Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, Punjab and Haryana High Court ਨੇ ਪੰਜਾਬ ਦੇ DGP ਗੌਰਵ ਯਾਦਵ ਨੂੰ ਇੱਕ ਮਾਮਲੇ ਦੇ ਵਿੱਚ ਤਲਬ ਕੀਤਾ ਵੈ। ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ, ਜਿਸ ਦੇ ਵਿੱਚ High Court ਨੇ ਪੰਜਾਬ ਦੇ DGP ਗੌਰਵ ਯਾਦਵ ਤੋਂ ਇਹ ਜਵਾਬ ਮੰਗਿਆ ਕਿ ਤੁਸੀਂ ਆ ਕੇ ਅਦਾਲਤ ਨੂੰ ਦੱਸੋ ਕਿ ਪੰਜਾਬ ਦੇ ਵਿੱਚ ਕਿੰਨੇ ਗੈਂਗਸਟਰ ਨਾਮਜ਼ਦ ਨੇ ਤੇ ਉਹਨਾਂ ਦੇ ਉੱਤੇ ਕਿੰਨੇ ਕੇਸ ਬੋਲਦੇ ਨੇ। ਜੇ ਤੁਹਾਨੂੰ ਅਸੀਂ ਦਸੀਏ ਤਾਂ ਜੇ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਨਸ਼ਿਆਂ ਦੀ ਮਾਰ ਪੰਜਾਬ ਨੂੰ ਬਹੁਤ ਪੁਰਾਣੇ ਸਮੇਂ ਤੋਂ ਝੱਲਣੀ ਪੈ ਰਹੀ ਆ, ਉੱਥੇ ਹੀ ਗੈਂਗਸਟਰਵਾਦ ਦੀ ਮਾਰ ਵੀ ਪੰਜਾਬ ਨੂੰ ਬਹੁਤ ਪੁਰਾਣੇ ਸਮੇਂ ਤੋਂ ਝੱਲਣੀ ਪੈ ਰਹੀ ਹੈ। ਜੇ ਗੱਲ ਕਰੀਏ ਸਿੱਧੂ ਮੂਸੇਵਾਲੇ ਦੀ ਤਾਂ ਸਿੱਧੂ ਮੂਸੇਵਾਲੇ ਦਾ ਮਾਮਲਾ ਵੀ ਗੈਂਗਸਟਰਵਾਦ ਦੇ ਨਾਲ ਜੁੜਿਆ ਹੋਇਆ ਸੀ ਔਰ ਇਸ ਤਰ੍ਹਾਂ ਦੇ ਅਨੇਕਾਂ ਹੀ ਜਿਹੜੇ ਮਾਮਲੇ ਆ ਗੈਂਗਸਟਰਵਾਦ ਨਾਲ ਜੁੜੇ ਹੋਏ ਸਾਹਮਣੇ ਆਉਂਦੇ ਆ। ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਵਾਰਦਾਤ ਦੇਖਣ ਨੂੰ ਮਿਲਦੀ ਆ ਔਰ ਕਿਸੇ ਨਾ ਕਿਸੇ ਗੈਂਗਸਟਰ ਦੇ ਗਰੁੱਪ ਦੇ ਵੱਲੋਂ ਉਸ ਵਾਰਦਾਤ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਚੱਕ ਲਿੱਤੀ ਜਾਂਦੀ ਹੈ। ਹੁਣ ਮਾਮਲਾ ਕੀ ਹੈ? ਦਰਅਸਲ High Court ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਇੱਕ ਨੌਜਵਾਨ ਵੱਲੋਂ। ਇਹ ਨੌਜਵਾਨ ਬਠਿੰਡਾ ਦੇ ਰਹਿਣ ਵਾਲਾ ਹੈ ਔਰ ਉਸ ਨੌਜਵਾਨ ਦੇ ਵੱਲੋਂ ਪਟੀਸ਼ਨ ਦੇ ਵਿੱਚ ਕੀ ਕੀ ਕਿਹਾ ਗਿਆ ਔਰ ਉਸ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ High Court ਨੇ ਪੰਜਾਬ ਦੇ DGP ਗੌਰਵ ਯਾਦਵ ਨੂੰ ਤਲਬ ਕਰ ਲਿਆ ਔਰ ਜਵਾਬ ਮੰਗਿਆ ਕਿ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਜਦੋਂ ਇਸ ਪਟੀਸ਼ਨ ਦੀ ਅਗਲੀ ਸੁਣਵਾਈ ਹੋਣੀ ਹੈ, ਉਹਦੇ ਵਿੱਚ ਆ ਕੇ ਤੁਸੀਂ ਜਵਾਬ ਆਪਣਾ ਦਾਖਲ ਕਰੋ। ਮਾਮਲਾ ਕੀ ਆ, ਉਹ ਤੁਹਾਨੂੰ ਇੱਕ ਵਾਰੀ ਪੂਰਾ ਦੱਸ ਦਿੰਨੇ ਆ। ਇਹ ਪਟੀਸ਼ਨ ਬਠਿੰਡਾ ਵਿੱਚ ਇੱਕ ਇੰਸਟੀਚਿਊਟ ਚਲਾਉਣ ਵਾਲੇ ਨੌਜਵਾਨ ਵੱਲੋਂ ਦਾਇਰ ਕੀਤੀ ਗਈ, ਜਿਸ ਵਿੱਚ ਇਸ ਵਿਅਕਤੀ ਨੇ ਦੱਸਿਆ ਹੈ ਕਿ ਉਹ ਇੱਕ ਇੰਸਟੀਚਿਊਟ ਚਲਾਉਂਦਾ ਹੈ ਅਤੇ ਪਿਛਲੇ ਸਾਲ ਗੈਂਗਸਟਰ ਅਰਸ਼ ਡੱਲਾ ਵੱਲੋਂ ਉਸ ਤੋਂ ਪੱਚੀ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਅਰਸ਼ ਡੱਲਾ ਦੇ ਕੁਝ ਸਾਥੀ ਉਸ ਨੂੰ ਫੋਨ ਤੇ ਧਮਕੀਆਂ ਦਿੰਦੇ ਰਹੇ, ਜਿਸ ਬਾਰੇ ਉਸ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਪੁਲਿਸ ਨੇ ਪਟੀਸ਼ਨਕਰਤਾ ਦਾ ਫੋਨ ਨੰਬਰ ਸਰਵੀਲੈਂਸ ਤੇ ਪਾ ਦਿੱਤਾ ਅਤੇ ਉਸ ਤੋਂ ਪੁਲਿਸ ਸੁਰੱਖਿਆ ਵੀ ਦਿੱਤੀ। ਪਰ ਇਸ ਸਾਲ ਦੀ ਸ਼ੁਰੂਆਤ ਵਿੱਚ ਬਿਨਾਂ ਕੋਈ ਕਾਰਨ ਦੱਸੇ ਉਸ ਦੀ ਸੁਰੱਖਿਆ ਵਾਪਸ ਲੈ ਲਈ ਗਈ। ਪਟੀਸ਼ਨਰ ਨੇ ਸੁਰੱਖਿਆ ਲਈ ਬਠਿੰਡਾ ਦੇ ਐਸਐਸਪੀ ਨੂੰ ਮੰਗ ਪੱਤਰ ਵੀ ਦਿੱਤਾ ਸੀ, ਜਿਸ ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਲਈ ਅਖੀਰ ਪਟੀਸ਼ਨਰ ਨੇ High Court 'ਚ ਪਟੀਸ਼ਨ ਦਾਇਰ ਕੀਤੀ ਸੀ, ਜਿਸ ਤੇ High Court ਨੇ ਪੰਜਾਬ ਸਰਕਾਰ ਨੂੰ ਪਟੀਸ਼ਨਰ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਹੁਕਮ ਦਿੱਤੇ ਸਨ। ਪਰ ਇਸ ਦੇ ਨਾਲ ਹੀ ਪੰਜਾਬ ਦੇ DGP ਨੂੰ ਹੁਕਮ ਦਿੱਤਾ ਗਿਆ ਕਿ ਉਹ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਮਾਮਲੇ ਦੀ ਅਗਲੀ ਸੁਣਵਾਈ ਦੌਰਾਨ ਆ ਕੇ ਅਦਾਲਤ ਨੂੰ ਦੱਸਣ ਕਿ ਪੰਜਾਬ ਵਿੱਚ ਕਿੰਨੇ ਗੈਂਗਸਟਰ ਨਾਮਜ਼ਦ ਹਨ ਤੇ ਇਹਨਾਂ ਦੇ ਉੱਤੇ ਕਿੰਨੇ ਕੇਸ ਬੋਲਦੇ ਹਨ। ਤਾਂ ਬਠਿੰਡਾ ਸ਼ਹਿਰ ਦਾ ਰਹਿਣ ਵਾਲਾ ਇਹ ਨੌਜਵਾਨ ਜਿਹੜਾ ਕਿ ਇੱਕ ਇੰਸਟੀਚਿਊਟ ਚਲਾਉਂਦਾ ਹੈ ਤੇ ਉਸ ਨੂੰ ਗੈਂਗਸਟਰ ਅਰਸ਼ ਡੱਲਾ ਦੇ ਵੱਲੋਂ ਪੱਚੀ ਲੱਖ ਦੀ ਫਿਰੌਤੀ ਲਈ ਫੋਨ ਕੀਤੇ ਗਏ। ਪਿਛਲੇ ਸਾਲ ਦੀ ਗੱਲ ਹੈ, ਪਰ ਇਸ ਸਾਲ ਉਹਦੀ ਸੁਰੱਖਿਆ ਜਿਹੜੀ ਹੈ ਉਹ ਪ੍ਰਸ਼ਾਸਨ ਵੱਲੋਂ ਵਾਪਸ ਲੈ ਲਈ ਗਈ, ਜਿਸ ਦੇ ਚੱਲਦਿਆਂ ਉਸਨੇ High Court ਦਾ ਰੁਖ ਕੀਤਾ। High Court ਨੇ ਹੁਣ ਪੰਜਾਬ ਦੇ DGP ਗੌਰਵ ਯਾਦਵ ਨੂੰ ਸੱਦ ਲਿਆ ਤੇ ਜਵਾਬ ਮੰਗ ਲਿਆ ਹੈ ਕਿ ਆ ਕੇ ਤੁਸੀਂ ਜਵਾਬ ਦਵੋ ਕਿ ਕਿੰਨੇ ਗੈਂਗਸਟਰ ਜਿਹੜੇ ਆ ਉਹ ਤੁਹਾਡੀ ਲਿਸਟ 'ਚ ਨਾਮਜ਼ਦ ਹੈ ਤੇ ਕਿੰਨੇ ਇਹਨਾਂ ਦੇ ਉੱਤੇ ਕੇਸ ਬੋਲਦੇ ਆ। ਅਸੀਂ ਆਮ ਤੌਰ ਤੇ ਹੀ ਦੇਖਿਆ ਕਿ ਪੰਜਾਬ ਦੇ ਵਿੱਚ ਆਏ ਦਿਨ ਆਪਾਂ ਨੂੰ ਕੋਈ ਨਾ ਕੋਈ ਵਾਰਦਾਤ ਦੇਖਣ ਨੂੰ ਮਿਲਦੀ ਹੈ ਔਰ ਨਸ਼ਿਆਂ ਦੀ ਮਾਰ ਦੀ ਜੇ ਮੈਂ ਗੱਲ ਕਰਾਂ, ਜਿੱਥੇ ਇੱਕ ਪਾਸੇ ਪੰਜਾਬ ਝੱਲਦਾ ਆ ਰਿਹਾ, ਉੱਥੇ ਹੀ ਗੈਂਗਸਟਰਵਾਦ ਦਾ ਜਿਹੜਾ ਰੋਲਾ ਹੈ ਪੰਜਾਬ ਦੇ ਵਿੱਚ ਬਹੁਤ ਪਹਿਲਾਂ ਤੋਂ ਹੀ ਹੈ। ਹੁਣ ਆਮ ਤੌਰ ਤੇ ਜੇ ਅਸੀਂ ਗੱਲ ਕਰੀਏ, ਗਲੀਆਂ ਮਹੱਲਿਆਂ ਦੇ ਵਿੱਚੋਂ ਵੀ ਜਿਹੜੇ ਗੈਂਗਸਟਰ ਬਣਨ ਲੱਗ ਗਏ ਆ ਔਰ ਛੋਟੀ-ਮੋਟੀ ਲੜਾਈ ਤੋਂ ਬਾਅਦ ਕਿਤੇ ਨਾ ਕਿਤੇ ਕੋਈ ਨਾ ਕੋਈ ਗੋਲੀकांड ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਕਹਿ ਲਓ ਕਿ ਉਹ ਗੈਂਗਸਟਰ ਦਾ ਜਨਮ ਹੋ ਜਾਂਦਾ ਵੈ। ਕਾਲਜ ਦੀ ਅਸੀਂ ਗੱਲ ਕਰੀਏ ਤੇ ਕਾਲਜਾਂ ਦੇ ਵਿੱਚ ਵੀ ਪ੍ਰਧਾਨਗੀਆਂ ਦੇ ਚੱਲਦਿਆਂ ਬਹੁਤ ਲੜਾਈਆਂ ਹੁੰਦੀਆਂ ਨੇ। ਉੱਥੋਂ ਹੀ ਜੇ ਆਪਾਂ ਕਹੀਏ ਤਾਂ ਨੌਜਵਾਨ ਪੀੜ੍ਹੀ ਦੀ ਇਹ ਮਾੜੇ ਕੰਮਾਂ ਦੇ ਵਿੱਚ ਸ਼ੁਰੂਆਤ ਹੁੰਦੀ ਹੈ ਤੇ ਇਹ ਮਾੜੇ ਕੰਮਾਂ ਦਾ ਅੰਤ ਜਿਹੜਾ ਵਾ ਉਹ ਫਿਰ ਜੇਲ੍ਹਾਂ ਦੇ ਵਿੱਚ ਜਾ ਕੇ ਮੁੱਕਦਾ ਹੈ ਜਾਂ ਮੌਤ ਦੇ ਨਾਲ ਮੁੱਕਦਾ ਹੈਗਾ। ਤੁਸੀਂ ਇਸ ਖਬਰ ਦੇ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਬਣੇ ਰਹੋ ਸਾਡੇ ਨਾਲ। ਧੰਨਵਾਦ।